ਪਿੰਡ ਕਰਾੜੀ ਹੈ ਦਾਤਾਰਪੁਰ ਦੇ ਨੇੜੇ, ਉੱਥੋਂ ਦਾ ਇੱਕ ਨੌਜਵਾਨ ਜਿਹੜਾ ਹੈ ਉਹ ਲਾਪਤਾ ਹੋ ਗਿਆ ਇੱਥੇ। ਤੇ ਕੱਲ ਸ਼ਾਮੀ ਵੀ ਅਸੀਂ ਅ, ਲੱਭਣ ਦੀ ਕੋਸ਼ਿਸ਼ ਕੀਤੀ ਹੈ, ਅੱਜ ਸਵੇਰੇ ਵੀ ਲੱਭਿਆ ਤੇ ਹੁਣ ਅ, ਜਿਹੜੇ ਗੋਤਾਖੋਰਾਂ ਦੀ ਟੀਮਾਂ ਨੇ ਦੇਖਿਆ ਤੇ ਉਹ ਮੁੰਡਾ ਇੱਥੇ ਅ, ਮ੍ਰਿਤਕ ਪਾਇਆ ਗਿਆ। ਇਸ ਥਾਂ ਦੇ ਉੱਤੇ ਪਹਿਲਾਂ ਵੀ ਕਈ ਹਾਦਸੇ ਹੋ ਚੁੱਕੇ ਆ। ਅਮੂਮਨ ਹਰ ਗਰਮੀਆਂ ਦੇ ਵਿੱਚ ਦੋ ਤਿੰਨ ਮੌਤਾਂ ਇੱਥੇ ਹੁੰਦੀਆਂ ਨੇ ਔਰ ਮੌਤਾਂ ਵੀ ਯੰਗ ਏਜ ਦੇ ਅੰਦਰ ਵੀਹ, ਬਾਈ, ਚੌਵੀ ਸਾਲ ਦੇ ਮੁੰਡਿਆਂ ਦੀ ਹੁੰਦੀਆਂ ਨੇ। ਇੱਥੇ ਮੈਂ ਇੱਕ ਗੱਲ ਮਹਿਸੂਸ ਕਰਦਾ ਕਿ ਅ, ਜਦੋਂ ਨੌਜਵਾਨ ਨਹਾਉਣ ਆਉਂਦੇ, ਡੇਢ ਡੇਢ ਸੌ, ਦੋ ਸੌ ਦੋ ਸੌ ਮੁੰਡਾ ਇੱਥੇ ਨਹਾਉਣ ਆਉਂਦਾ ਹੈ, ਆਪਣੀ ਜਾਨ ਦੀ ਪਰਵਾਹ ਕੀਤੇ ਬਿਨਾਂ ਨੌਜਵਾਨ ਇੱਥੇ ਨਹਾਉਂਦੇ ਨੇ ਤੇ ਕਈ ਵਾਰ ਇਹ ਹਾਦਸੇ ਹੋ ਜਾਂਦੇ ਆ ਜਿਹੜੇ ਹਾਦਸੇ ਨਹੀਂ ਹੋਣੇ ਚਾਹੀਦੇ। ਅੱਜ ਉਹਦਾ ਹੀ ਇੱਕ ਪਰਿਣਾਮ ਸਰੂਪ ਇਹ ਚੀਜ਼ ਸਾਹਮਣੇ ਆਈ ਹੈ ਕਿ ਜਿਹੜਾ ਮੁੰਡਾ ਹੈ, ਮਾਪਿਆਂ ਦਾ ਪੁੱਤ, ਇਸ ਦੁਨੀਆ ਤੋਂ ਚਲਾ ਗਿਆ ਜੀ।
ਪ੍ਰਸ਼ਾਸਨ ਦੀ ਲੱਗਦਾ ਨਹੀਂ ਢਿੱਲ ਢਿੱਲੀ ਕਾਰਗੁਜ਼ਾਰੀ? ਨਾ ਤਾਂ ਇੱਥੇ ਕੋਈ, ਲੋਕ ਵੀ ਕਹਿ ਰਹੇ ਆ, ਕਹਿੰਦੇ ਕਿ ਕੋਈ ਵੀ ਨਾ ਇੱਥੇ ਮੁਲਾਜ਼ਮ ਹੁੰਦਾ, ਕੋਈ ਦੇਖ ਰੇਖ ਕਰਨੀ ਚਾਹੀਦੀ ਹੈ ਇਹਨਾਂ ਨੂੰ, ਜੇਕਰ ਭੇਜ- ਦੜਾਉਣਾ ਚਾਹੀਦਾ ਇੱਥੋਂ। ਪਰ ਪਿਛਲੀ ਵਾਰ ਕਈ ਵਾਰੀ ਹਾਦਸੇ ਜਦੋਂ ਵੀ ਆਉਂਦਾ, ਉਸ ਇੱਕ ਦੋ ਦਿਨ ਜਦੋਂ ਬਸ ਹਾਈਲਾਈਟ ਹੋ ਜਾਂਦਾ, ਉਸ ਤੋਂ ਬਾਅਦ ਫਿਰ ਉਹੀ ਮਾਮਲਾ ਠੰਡਾ ਹੋ ਜਾਂਦਾ, ਕੋਈ ਰੋਕ ਟੋਕ ਨਹੀਂ ਹੈਗੀ।
ਭਾਜੀ ਇਹ
ਨਹਿਰਾਂ ਤੇ ਦੇਖ ਲਓ ਤੁਸੀਂ, ਆਹ ਤਲਵਾੜੇ ਤੋਂ ਲੈ ਕੇ ਆਹ ਤੁਸੀਂ ਹਾਜੀਪੁਰ ਦੀ ਜਿਹੜੀ ਆ ਦਾਤਾਰਪੁਰ ਦੀ ਨਹਿਰ ਜਾਂਦੀ ਹੈ, ਬਹੁਤ ਹਾਲਾਤ ਮਾੜੇ ਨੇ।
ਭਾਜੀ, ਪ੍ਰਸ਼ਾਸਨ ਦਾ ਤਾਂ ਕੰਮ ਇਹ ਬਣ ਚੁੱਕਾ ਹੈ, ਪ੍ਰਸ਼ਾਸਨ ਕਦੇ ਹਾਦਸੇ ਦਾ ਇੰਤਜ਼ਾਰ ਕਰਦਾ ਹੈ ਔਰ ਹਾਦਸਾ ਹੋਣ ਤੋਂ ਬਾਅਦ ਜਾਗਦਾ ਹੈ, ਫਿਰ ਮੁੜ ਕੇ ਆਪਣੀ ਨੀਂਦ ਦੇ ਵਿੱਚ ਸੋ ਜਾਂਦਾ ਹੈ। ਮੈਂ ਇਹ ਗੱਲ ਮਹਿਸੂਸ ਕਰਦਾ ਵੀ ਇੱਥੇ ਜਦੋਂ ਪਤਾ ਹੈ ਵੀ ਅ, ਸੈਂਕੜੇ ਨੌਜਵਾਨ ਨਹਾਉਂਦੇ ਹੈ, ਤਾਂ ਕਿਉਂ ਪ੍ਰਸ਼ਾਸਨ ਇੱਥੇ ਕੋਈ ਵਿਵਸਥਾ ਨਹੀਂ ਕਰਦਾ? ਕਿਉਂ ਇੱਥੇ ਕੋਈ ਜਾਲਾ ਨਹੀਂ ਲਾਉਂਦਾ? ਕਿਉਂ ਇੱਥੇ ਕੋਈ ਇਦਾਂ ਦੀ ਵਿਵਸਥਾ ਖੜੀ ਨਹੀਂ ਕਰਦਾ ਜਿਹਦੇ ਨਾਲ ਅ, ਨੌਜਵਾਨਾਂ ਦੀ ਮੌਤ ਜਿਹੜੀ ਹੈ ਉਹ ਰੁਕ ਸਕੇ? ਮੈਂ ਇਹੀ ਗੱਲ ਕੱਲ ਵੀ ਕਹੀ ਸੀ, ਮੈਂ ਅੱਜ ਵੀ ਇਹ ਗੱਲ ਕਹਿ ਰਿਹਾ, ਤੁਹਾਡੇ ਚੈਨਲ ਦੇ ਮਾਧਿਅਮ ਦੇ ਨਾਲ ਗੱਲ ਕਹਿ ਰਿਹਾ ਕਿ ਅੱਜ ਤੋਂ ਬਾਅਦ ਜੇ ਇੱਥੇ ਕੋਈ ਵੀ ਬੱਚਾ ਨਹਾਉਂਦਾ ਹੈ ਤਾਂ ਉਹਦਾ ਜ਼ਿੰਮੇਵਾਰ ਸਿੱਧਾ ਸਿੱਧਾ ਪ੍ਰਸ਼ਾਸਨ ਹੋਏਗਾ। ਅਸੀਂ ਐਸਐਚਓ Talwara ਨੂੰ ਵੀ ਇਹ ਗੱਲ ਕਹਿਤੀ ਹੈ, ਅਸੀਂ ਨਾਇਬ ਤਹਿਸੀਲਦਾਰ ਨੂੰ ਵੀ ਕਹਿ ਦੇਣੀ, ਅਸੀਂ ਸਰਕਾਰ ਨੂੰ ਵੀ ਇਹ ਗੱਲ ਕਹਿ ਦੇਣੀ ਹੈ ਕਿ ਇਸ ਜਗ੍ਹਾ ਦੇ ਉੱਤੇ ਜਾਂ ਪੁਲਿਸ ਲੱਗੇ ਜਾਂ ਇੱਥੇ ਜਾਲਾ ਲੱਗੇ, ਜਿਹਦੇ ਨਾਲ ਮਾਵਾਂ ਦੇ ਪੁੱਤ ਜਿਹੜੇ ਆ ਉਹ ਮਰਨ ਤੋਂ ਬਚਾਏ ਜਾ ਸਕਣ।
ਸਾਥੀਆਂ ਦੇ ਨਾਲ ਇੱਥੇ ਕਰੀਬ ਤਿੰਨ ਕੁ ਵਜੇ ਨਹਾਉਣ ਆਇਆ ਸੀਗਾ ਤੇ ਪਾਣੀ ਡੂੰਘਾ ਹੋਣ ਕਾਰਨ ਇਹਦੀ ਇੱਥੇ ਨਹਿਰ 'ਚ ਡੁੱਬ ਗਿਆ। ਫਿਰ ਅੱਜ ਰੈਸਕਿਊ ਟੀਮ ਨੇ ਇਹਨੂੰ ਜਦੋਂ ਨਿਕਾਲਿਆ ਤੇ ਇਹਦੀ ਜਿਹੜੀ ਮ੍ਰਿਤਕ ਪਾਇਆ ਗਿਆ ਜੀ।
ਜੀ, ਕੀ ਲੱਗਦਾ, ਪ੍ਰਸ਼ਾਸਨ ਵੱਡੇ ਵੱਡੇ ਦਾਅਵੇ ਕਰਦਾ, ਇੱਥੇ ਕਈ ਪਹਿਲੇ ਵੀ ਮੌਤਾਂ ਹੋ ਚੁੱਕੀਆਂ ਨੇ, ਕੋਈ ਵੀ ਬੰਦੋਬਸਤ ਪਰ- ਪ੍ਰਸ਼ਾਸਨ ਦਾ ਕੋਈ ਮੁਲਾਜ਼ਮ ਤੱਕ ਨਹੀਂ ਇੱਥੇ ਆਉਂਦਾ। ਜਦੋਂ ਹਾਦਸਾ ਹੁੰਦਾ ਉਸ ਦਿਨ ਯਾਦ ਆਉਂਦੀ ਹੈ ਪੁਲਿਸ ਨੂੰ, ਲੋਕ ਕਹਿੰਦੇ ਕਿ ਉਸ ਤੋਂ ਪਹਿਲੇ ਕੋਈ ਨਹੀਂ ਪੁੱਛਦਾ।
ਇਹ ਜਿਹੜਾ ਬ੍ਰਿਜ ਹੈ, ਇਹ ਜਿੱਥੇ ਹਾਦਸਾ ਹੋਇਆ ਹੈ, ਇਹ ਬ੍ਰਿਜ ਆਰ ਡੀ ਅਠਾਸੀ ਸੌ ਅੱਸੀ ਹੈ। ਇਹ ਜਿਹੜਾ ਹਰ ਰੋਜ਼ ਵਿਵਾਦਾਂ ਦੇ ਵਿੱਚ ਘਿਰਿਆ ਰਹਿੰਦਾ ਹੈ, ਫਿਰ ਵੀ ਪ੍ਰਸ਼ਾਸਨ ਕੋਈ ਆਪਣੀ ਜ਼ਿੰਮੇਵਾਰੀ ਨਹੀਂ ਸਮਝਦਾ ਵੀ ਇੱਥੇ ਅਸੀਂ ਆਈਏ ਔਰ ਇੱਥੇ ਜਿਹੜੇ ਨੌਜਵਾਨ ਨਹਾਉਂਦੇ ਆ ਉਹਨਾਂ ਨੂੰ ਰੋਕੀਏ ਅਤੇ ਜੇ ਕੋਈ ਨਹੀਂ ਰੁਕਦਾ ਤੇ ਉਹਨਾਂ ਤੇ ਸਖਤ ਕਾਰਵਾਈ ਜਿਹੜੀ ਕਰੀਏ।
ਪਰ ਪ੍ਰਸ਼ਾਸਨ ਦਾਅਵੇ ਵੱਡੇ ਵੱਡੇ ਕਰਦਾ ਕਿ ਅਸੀਂ ਰੋਕ ਰਹੇ ਹਾਂ ਜੀ ਨੌਜਵਾਨਾਂ ਨੂੰ, ਪਰ ਮੈਂ ਤੁਸੀਂ ਇੱਥੋਂ ਚੱਲ ਪਈ ਤਲਵਾੜੇ ਤੋਂ ਸ਼ੁਰੂ ਹੁੰਦੀ ਕੰਢੀ ਨਹਿਰ ਜਾਂ ਵੱਡੀ ਨਹਿਰ।
ਇਹ ਜਿਸ ਜਗ੍ਹਾ 'ਚ ਇਹ ਮੁੰਡੇ ਦਾ ਅੱਜ ਹਾਦਸਾ ਹੋਇਆ ਡੁੱਬਣ ਦੇ ਨਾਲ, ਇੱਥੇ ਇਹਦੀ ਪਰਲੀ ਸਾਈਡ ਮੈਂ ਦੇਖਿਆ ਗਲਾਸ ਪਏ ਹੈ, ਡਰਿੰਕ ਵਗੈਰਾ ਵੀ ਜਿਹੜੇ ਨੌਜਵਾਨ ਹੈ ਇੱਥੇ ਆ ਕੇ ਨਸ਼ੇ ਦਾ ਸੇਵਨ ਕਰਦੇ ਆ ਔਰ ਨਸ਼ੇ ਦਾ ਸੇਵਨ ਕਰਕੇ ਜਿਹੜਾ ਨਹਿਰ ਦੇ ਵਿੱਚ ਉਹ ਨਹਾਉਂਦੇ ਆ ਜੀ।
ਹੂੰ।
ਤੇ ਪ੍ਰਸ਼ਾਸਨ ਜਿਹੜਾ ਭਗਵੰਤ ਮਾਨ ਵੱਡੇ ਵੱਡੇ ਦਾਅਵੇ ਕਰਦਾ ਕਿ ਅਸੀਂ ਨਸ਼ੇ ਨੂੰ ਜਿਹੜੀ ਨੱਥ ਪਾ ਰਹੇ ਹਾਂ, ਪਰ ਪ੍ਰਸ਼ਾਸਨ ਕਿਤੇ ਨਾ ਕਿਤੇ ਉਹ ਫੇਲ ਹੈ। ਸਾਰੇ ਜਿਹੜਾ ਇੱਕ ਇਹ ਦਿਖਾਵਾ ਕੀਤਾ ਜਾ ਰਿਹਾ news.
ਹੋਇਆ ਕੁਛ ਨਹੀਂ, ਨਹਾਉਣ ਆਏ।
ਹੋਰ ਕੋਈ ਗੱਲਬਾਤ ਨਹੀਂ।
ਕਿੰਨੇ ਵਜੇ ਆਏ ਸੀ ਨਾਲ ਗੱਲ ਕਰ ਰਹੇ?
ਇਹ ਤਾਂ ਮੈਂ ਵੀ ਇੱਥੇ ਨਹੀਂ ਕਿ ਮੈਂ ਖੁਦ ਫੌਜ ਵਿੱਚ ਸਬ ਇੰਸਪੈਕਟਰ ਹੈ, ਮੇਰੀ ਡਿਊਟੀ ਹੈ ਸ਼੍ਰੀਨਗਰ ਮੈਂ।
ਹੂੰ ਹੂੰ
ਮੈਂ ਵੀ ਰਾਤ ਨੂੰ ਅੱਠ ਵਜੇ ਪਹੁੰਚਿਆ ਇੱਥੇ, ਤਾਂ ਮੈਨੂੰ ਖਬਰ Mukerian ਮਿਲੀ ਹੈ ਕਿ ਇੱਦਾਂ ਇੱਦਾਂ ਬੱਚਾ ਜੋ ਹੈ ਡੁੱਬ ਗਿਆ ਹੈ।
ਹੂੰ। ਘਰ ਦੇ ਵਿੱਚ ਕੌਣ ਕੌਣ ਸੀਗਾ ਇਹਨਾਂ ਦੇ, ਹੋਰ ਕੌਣ ਕੌਣ, ਫਾਦਰ ਕੀ ਕਰਦੇ ਇਹਦੇ?
ਇਹਨਾਂ ਦੇ ਫਾਦਰ ਮਿਸਤਰੀ ਹੈਗੇ, ਉਹ ਵਿਚਾਰੇ ਕੱਲ੍ਹ ਦਿਹਾੜੀ ਲਾਉਣ ਗਏ ਹੈਗੇ, ਉਹ ਸ਼ਾਮ ਨੂੰ ਆਏ ਹੈ ਤਾਂ ਉਹਨਾਂ ਨੂੰ ਸ਼ਾਮ ਨੂੰ ਹੀ ਦੱਸਿਆ ਗਿਆ ਕਿ ਮੁੰਡਾ ਨਹੀਂ ਮਿਲ ਰਿਹਾ, ਤਾਂ ਮੁੰਡੇ ਦੀ ਖੋਜ ਕੀਤੀ ਇਹਨਾਂ ਨੇ, ਤਾਂ ਫਿਰ ਉਹ ਇਹਨਾਂ ਨੂੰ ਇਹ ਪਤਾ ਲੱਗਾ ਕਿ ਮੁੰਡਾ ਇੱਥੇ ਨਹਾਉਣ ਆਇਆ।
ਹੂੰ ਹੂੰ ਹੂੰ
ਇਹ ਕੀ ਨਾਂ ਸੀ ਮੁੰਡੇ ਦਾ ਤੇ ਕਿੰਨੀ ਉਮਰ ਸੀ ਜੀ?
ਮੁੰਡੇ ਦਾ ਨਾਂ ਜੀ ਇਹਦਾ ਕਰੀਬ ਰੋਹਿਤ ਕੁਮਾਰ ਨਾਮ ਹੈ, ਔਰ ਇਹਨਾਂ ਦੀ ਉਮਰ ਹੈਗੀ ਹੈ ਜੀ ਬਾਈ ਸਾਲ ਕਰੀਬ ਰਨਿੰਗ।
ਹੂੰ। ਘਰ ਕਾ ਇਕਲੌਤਾ ਸੀਗਾ ਜਾਂ ਭਰਾ ਹੈਗਾ?
ਨਹੀਂ, ਭਰਾ ਹੈਗੇ, ਤਿੰਨ ਭਰਾ ਹੈਗੇ ਆ।
ਹੂੰ।
ਇੱਕ ਮਲੇਸ਼ੀਆ ਹੈਗਾ ਇਹ ਮੁ- ਮੁੰਡਾ, ਇੱਕ ਜੋ ਹੈ ਵੱਡੇ ਵਾਲਾ ਇੱਥੇ ਹੀ ਹੈ, ਉਹ ਇੱਥੇ ਆਪਣਾ ਲੋਹੇ ਸਰੀਏ ਦਾ ਕੰਮ ਕਰਦੇ ਆ।
ਕੀ ਕਹਿਣਾ ਚਾਹੁੰਦੇ? ਬਹੁਤ ਸਾਰੇ ਕੋਈ ਨ- ਲੋਕ, ਬਹੁਤ ਸਾਰੇ ਨੌਜਵਾਨ ਨਹਾਉਣ ਆਉਂਦੇ ਇੱਦਾਂ ਦੀਆਂ ਥਾਵਾਂ 'ਤੇ।
ਅਸੀਂ ਤਾਂ ਇਹੀ ਕਹਿੰਦੇ ਕਿ ਪ੍ਰਸ਼ਾਸਨ ਇਸ ਚੀਜ਼ ਨੂੰ ਬੰਦ ਕਰਾਇਆ ਜਾਏ, ਕਿਉਂਕਿ ਜੇਕਰ ਮਤਲਬ ਅਸੀਂ ਇਹ ਢਿੱਲ ਵੀ ਨਹੀਂ ਕਹਿੰਦੇ, ਅਸੀਂ ਇਹ ਕਹਿੰਦੇ ਕਿ ਇੱਥੇ ਪਹਿਰਾ ਰੱਖਿਆ ਜਾਵੇ ਵਿੱਚ ਵਿੱਚ, ਜਿਹੜੇ ਬੰਦੇ ਬੱਚੇ ਇੱਧਰ ਨਹਾਉਂਦੇ ਆ ਕੇ, ਉਹਨਾਂ ਨੂੰ ਇਹ ਬੋਲਿਆ ਇਹਨਾਂ ਨੂੰ ਦੌੜਾਇਆ ਜਾਏ ਇੱਥੋਂ।
ਪ੍ਰਸ਼ਾਸਨ ਲੱਗਦਾ ਨਹੀਂ ਢਿੱਲ ਹੈਗੀ ਪ੍ਰਸ਼ਾਸਨ? ਬਹੁਤ ਸਾਰੀਆਂ ਪਹਿਲੇ ਵੀ ਇੱਥੇ ਮੌਤਾਂ ਹੋ ਚੁੱਕੀਆਂ ਨੇ।
ਕਿ ਇੱਥੇ ਪਹਿਲੇ ਪਿਛਲੇ ਸਾਲ ਵੀ ਦੋ ਤਿੰਨ ਮੌਤਾਂ ਹੋਈਆਂ ਨੇ, ਅੱਜ ਇਹ ਮੌਤ ਹੋਈ ਹੈ।
ਹੂੰ
ਤਾਂ ਇਸ ਕਰਕੇ ਅਸੀਂ ਤੇ ਇਹੀ ਸਾਡੇ ਕੋਲ ਕਹਿਣਾ ਪ੍ਰਸ਼ਾਸਨ ਲਈ, ਅਸੀਂ ਕੁਝ ਨਹੀਂ ਕਹਿ ਸਕਦੇ, ਅਸੀਂ ਇਹੀ ਕਹਿ ਇਸ ਤਰ੍ਹਾਂ ਮਤਲਬ ਦੁਪਹਿਰ ਦਾ ਟਾਈਮ ਹੈ, ਚੱਕਰ ਮਾਰਿਆ, ਜਿਹੜਾ ਬੰਦਾ ਮਿਲੇ ਉਹਨਾਂ ਨੂੰ ਫੜ ਕੇ ਇੱਥੋਂ ਦੌੜਾਇਆ ਜਾਏ, ਉਹਨਾਂ ਦੇ ਘਰਾਂ ਤੱਕ, ਉਹਨਾਂ ਦੇ ਮਾਂ ਪਿਓ ਤੱਕ ਰਿਪੋਰਟ ਦਿੱਤੀ ਜਾਏ ਵੀ ਤੁਹਾਡਾ ਬੱਚਾ ਇੱਥੇ ਆ ਰਿਹਾ, ਇਹਨੂੰ ਰੋਕਿਆ ਜਾਏ, ਨਹੀਂ ਤਾਂ ਅਸੀਂ ਦੂਸਰੇ ਆਪਣੇ ਤਰੀਕੇ ਨਾਲ ਰੋਕਾਂਗੇ।
ਹੂੰ
ਕੁੜੀ ਫਸੀ ਸੀ ਲੜਕੇ ਦੀ।
ਹੂੰ ਜੀ।
ਹਾਂਜੀ।
ਤੇ ਕਿਸ ਜਗ੍ਹਾ ਤੋਂ, ਸੈਂਟਰ ਦੇ ਵਿੱਚ ਸੀਗਾ?
ਹਾਂਜੀ, ਸੈਂਟਰ 'ਚ ਸੀਗਾ, ਕਿਨਾਰੇ ਤੇ। ਇੱਦਾਂ ਡੰਪਰ ਆ, ਦਸ ਪੰਦਰਾਂ ਫੁੱਟ ਇੱਧਰ ਆ, ਦਸ ਪੰਦਰਾਂ ਫੁੱਟ ਇੱਦਾਂ ਉੱਪਰ ਆ, ਉਹਦੇ ਸੈਂਟਰ 'ਚ ਸੀਗਾ।
ਤੇ ਸੱਟ ਵਗੈਰਾ ਵੀ ਲੱਗੀ ਹੋਈ ਸਰ?
ਕਿਹਦੇ?
ਇਹਦੇ ਸੱਟ ਸੁੱਟ ਲੱਗੀ ਹੋਈ ਕੋਈ?
ਨਹੀਂ, ਇਹ ਮੈਂ ਧਿਆਨ ਨਹੀਂ ਮਾਰਿਆ ਸੱਟ ਦਾ, ਇਹ ਸੱਟ ਸੁੱਟ ਤਾਂ ਨਹੀਂ ਲੱਗੀ ਹੋਣੀ ਇਹਦੇ ਕੋਈ, ਉਹਦਾ ਜਾਲ 'ਚ ਫਸਿਆ ਸੀਗਾ ਤਾਰ ਦੇ।
ਸੱਟ ਤਾਂ ਲੱਗੀ। ਸਰ, ਇਹਨਾਂ ਦਿਨਾਂ ਦੇ ਵਿੱਚ ਤੁਸੀਂ ਵੀ ਕਿਉਂਕਿ ਡਾਈਵ ਕਰਦੇ ਹੋ, ਡਾਈਵਿੰਗ ਕਰਕੇ ਨਾ ਕਰਦੇ ਹੋ, ਬਹੁਤ ਸਾਰੇ ਨੌਜਵਾਨ ਡੈਥ ਹੁੰਦੀ ਹੈ ਜਦੋਂ ਨਹਾਉਣ ਜਾਂਦੇ ਨੇ ਅਕਸਰ ਨਹਿਰਾਂ ਤੇ, ਉਹਨਾਂ ਨੂੰ ਕੀ ਕਹਿਣਾ?
ਸਰ, ਉਹ ਮੰਨਦੇ ਨਹੀਂ ਬੱਚੇ। ਰੋਜ਼ਾਨਾ ਜੇ ਤੁਸੀਂ ਪੂਰੇ ਪੰਜਾਬ ਦੀ ਗੱਲ ਕਰੋ, ਸੱਤਰ ਅੱਸੀ ਬੱਚੇ ਰੋਜ਼ਾਨਾ ਡੁੱਬ ਰਹੇ ਆ ਰੋਜ਼ਾਨਾ।
ਹੂੰ
ਕੁਛ ਉੱਦਾਂ ਦਸ ਪਰਸੈਂਟ ਉੱਦਾਂ ਵਾ ਜਿਹੜੇ ਘਰੋਂ ਦੁਖੀ ਹੋ ਕੇ ਛਾਲਾਂ ਮਾਰਦੇ ਆ। ਅੱਜ ਇੱਕ ਬਿਆਸ ਪੁਲ ਤੇ ਕੁੜੀ ਨੇ ਛਾਲ ਮਾਰੀ ਆ, ਇੱਕ ਅੰਮ੍ਰਿਤਸਰ ਮੁੰਡੇ ਨੇ ਛਾਲ ਮਾਰੀ ਆ, ਹਜੇ ਉੱਧਰ ਜਾਣਾ ਸੀ।
ਹੂੰ ਹੂੰ ਜੀ।
ਹਾਂਜੀ।
ਕੀ ਕਹਿਣਾ ਚਾਹੁੰਦੇ, ਲੱਗਦਾ ਨੌਜਵਾਨਾਂ ਨੂੰ ਨਹੀਂ ਆਉਣਾ ਚਾਹੀਦਾ ਇਹਨਾਂ ਥਾਵਾਂ ਤੇ?
ਰੋਜ਼ਾਨਾ ਦੇਖੋ ਲੱਖਾਂ ਹੀ ਵੀਡੀਓ ਬਣਾਓਗੇ, ਹਜ਼ਾਰਾਂ ਹੀ ਵੀਡੀਓ ਬਣਾ ਬਣਾ ਪਾ ਰਹੇ ਆ ਲੋਕਾਂ ਨੂੰ, ਤਾਂ ਵੀ ਅਵੇਅਰ ਨਹੀਂ ਹੋ ਰਹੇ ਲੋਕੀ, ਕੀ ਕਰ ਸਕਦੇ ਹਾਂ ਇਹਦੇ 'ਚ।
ਹੂੰ
ਬਾਕੀ ਸਾਡੀ ਸੰਸਥਾ ਹੈਗੀ ਬਾਬਾ ਦੀਪ ਸਿੰਘ ਗੜ੍ਹਦੀਵਾਲ ਤੋਂ, ਅਸੀਂ ਉਹਨਾਂ ਵੱਲੋਂ ਆਉਂਦੇ, ਫ੍ਰੀ ਸੇਵਾ ਕਰਦੇ ਹਾਂ।
ਜੀ ਹੂੰ ਜੀ। ਤੇ ਹੁਣ ਹੁਣ ਰੈਸਕਿਊ ਹੋ ਗਿਆ ਬੱਚਾ?
ਹਾਂਜੀ, ਹੋ ਗਏ, ਬੋਡੀ ਪਰਿਵਾਰ ਦੇ ਹਵਾਲੇ ਕਰ ਦਿੱਤੀ ਹੈ। ਠੀਕ ਹੈ।
ਪਿੰਡ ਕਰਾੜੀ ਹੈ ਦਾਤਾਰਪੁਰ ਦੇ ਨੇੜੇ, ਉੱਥੋਂ ਦਾ ਇੱਕ ਨੌਜਵਾਨ ਜਿਹੜਾ ਹੈ ਉਹ ਲਾਪਤਾ ਹੋ ਗਿਆ ਇੱਥੇ।
ਹੂੰ
ਤੇ ਕੱਲ ਸ਼ਾਮੀ ਵੀ ਅਸੀਂ ਲੱਭਣ ਦੀ ਕੋਸ਼ਿਸ਼ ਕੀਤੀ ਹੈ, ਅੱਜ ਸਵੇਰੇ ਵੀ ਲੱਭਿਆ ਤੇ ਹੁਣ ਜਿਹੜੇ ਗੋਤਾਖੋਰਾਂ ਦੀ ਟੀਮਾਂ ਨੇ ਦੇਖਿਆ ਤੇ ਉਹ ਮੁੰਡਾ ਇੱਥੇ ਮ੍ਰਿਤਕ ਪਾਇਆ ਗਿਆ। ਇਸ ਥਾਂ ਦੇ ਉੱਤੇ ਪਹਿਲਾਂ ਵੀ ਕਈ ਹਾਦਸੇ ਹੋ ਚੁੱਕੇ ਆ। ਅਮੂਮਨ ਹਰ ਗਰਮੀਆਂ ਦੇ ਵਿੱਚ ਦੋ ਤਿੰਨ ਮੌਤਾਂ ਇੱਥੇ ਹੁੰਦੀਆਂ ਨੇ ਔਰ ਮੌਤਾਂ ਵੀ ਯੰਗ ਏਜ ਦੇ ਅੰਦਰ ਵੀਹ ਬਾਈ ਚੌਵੀ ਸਾਲ ਦੇ ਮੁੰਡਿਆਂ ਦੀ ਹੁੰਦੀਆਂ ਨੇ।
ਹੂੰ
ਇੱਥੇ ਮੈਂ ਇੱਕ ਗੱਲ ਮਹਿਸੂਸ ਕਰਦਾ ਕਿ ਜਦੋਂ ਨੌਜਵਾਨ ਨਹਾਉਣ ਆਉਂਦੇ, ਡੇਢ ਡੇਢ ਸੌ, ਦੋ ਸੌ ਦੋ ਸੌ ਮੁੰਡਾ ਇੱਥੇ ਨਹਾਉਣ ਆਉਂਦਾ ਹੈ, ਆਪਣੀ ਜਾਨ ਦੀ ਪਰਵਾਹ ਕੀਤੇ ਬਿਨਾਂ ਨੌਜਵਾਨ ਇੱਥੇ ਨਹਾਉਂਦੇ ਨੇ ਤੇ ਕਈ ਵਾਰ ਇਹ ਹਾਦਸੇ ਹੋ ਜਾਂਦੇ ਆ ਜਿਹੜੇ ਹਾਦਸੇ ਨਹੀਂ ਹੋਣੇ ਚਾਹੀਦੇ। ਅੱਜ ਉਹਦਾ ਹੀ ਇੱਕ ਪਰਿਣਾਮ ਸਰੂਪ ਇਹ ਚੀਜ਼ ਸਾਹਮਣੇ ਆਈ ਹੈ ਕਿ ਜਿਹੜਾ ਮੁੰਡਾ ਹੈ, ਮਾਪਿਆਂ ਦਾ ਪੁੱਤ, ਇਸ ਦੁਨੀਆ ਤੋਂ ਚਲਾ ਗਿਆ ਜੀ।
ਪ੍ਰਸ਼ਾਸਨ ਦੀ ਲੱਗਦਾ ਨਹੀਂ ਢਿੱਲ ਢਿੱਲੀ ਕਾਰਗੁਜ਼ਾਰੀ? ਨਾ ਤਾਂ ਇੱਥੇ ਕੋਈ, ਲੋਕ ਵੀ ਕਹਿ ਰਹੇ ਆ, ਕਹਿੰਦੇ ਕਿ ਕੋਈ ਵੀ ਨਾ ਇੱਥੇ ਮੁਲਾਜ਼ਮ ਹੁੰਦਾ, ਕੋਈ ਦੇਖ ਰੇਖ ਕਰਨੀ ਚਾਹੀਦੀ ਹੈ ਇਹਨਾਂ ਨੂੰ, ਜੇਕਰ ਦੜਾਉਣਾ ਚਾਹੀਦਾ ਇੱਥੋਂ। ਪਰ ਪਿਛਲੀ ਵਾਰ ਕਈ ਵਾਰੀ ਹਾਦਸੇ ਜਦੋਂ ਵੀ ਆਉਂਦਾ, ਉਸ ਇੱਕ ਦੋ ਦਿਨ ਜਦੋਂ ਬਸ ਹਾਈਲਾਈਟ ਹੋ ਜਾਂਦਾ, ਉਸ ਤੋਂ ਬਾਅਦ ਫਿਰ ਉਹੀ ਮਾਮਲਾ ਠੰਡਾ ਹੋ ਜਾਂਦਾ, ਕੋਈ ਰੋਕ ਟੋਕ ਨਹੀਂ ਹੈਗੀ।
ਭਾਜੀ ਇਹ
ਨਹਿਰਾਂ ਤੇ ਦੇਖ ਲਓ ਤੁਸੀਂ, ਤਲਵਾੜੇ ਤੋਂ ਲੈ ਕੇ ਆਹ ਤੁਸੀਂ ਹਾਜੀਪੁਰ ਦੀ ਜਿਹੜੀ ਆ ਦਾਤਾਰਪੁਰ ਦੀ ਨਹਿਰ ਜਾਂਦੀ ਹੈ, ਬਹੁਤ ਹਾਲਾਤ ਮਾੜੇ ਨੇ।
ਭਾਜੀ ਪ੍ਰਸ਼ਾਸਨ ਦਾ ਤਾਂ ਕੰਮ ਇਹ ਬਣ ਚੁੱਕਾ ਹੈ, ਪ੍ਰਸ਼ਾਸਨ ਕਦੇ ਹਾਦਸੇ ਦਾ ਇੰਤਜ਼ਾਰ ਕਰਦਾ ਹੈ ਔਰ ਹਾਦਸਾ ਹੋਣ ਤੋਂ ਬਾਅਦ ਜਾਗਦਾ ਹੈ, ਫਿਰ ਮੁੜ ਕੇ ਆਪਣੀ ਨੀਂਦ ਦੇ ਵਿੱਚ ਸੋ ਜਾਂਦਾ ਹੈ। ਮੈਂ ਇਹ ਗੱਲ ਮਹਿਸੂਸ ਕਰਦਾ ਵੀ ਇੱਥੇ ਜਦੋਂ ਪਤਾ ਹੈ ਵੀ ਸੈਂਕੜੇ ਨੌਜਵਾਨ ਨਹਾਉਂਦੇ ਹੈ, ਤਾਂ ਕਿਉਂ ਪ੍ਰਸ਼ਾਸਨ ਇੱਥੇ ਕੋਈ ਵਿਵਸਥਾ ਨਹੀਂ ਕਰਦਾ? ਕਿਉਂ ਇੱਥੇ ਕੋਈ ਜਾਲਾ ਨਹੀਂ ਲਾਉਂਦਾ? ਕਿਉਂ ਇੱਥੇ ਕੋਈ ਇਦਾਂ ਦੀ ਵਿਵਸਥਾ ਖੜੀ ਨਹੀਂ ਕਰਦਾ ਜਿਹਦੇ ਨਾਲ ਨੌਜਵਾਨਾਂ ਦੀ ਮੌਤ ਜਿਹੜੀ ਹੈ ਉਹ ਰੁਕ ਸਕੇ? ਮੈਂ ਇਹੀ ਗੱਲ ਕੱਲ੍ਹ ਵੀ ਕਹੀ ਸੀ, ਮੈਂ ਅੱਜ ਵੀ ਇਹ ਗੱਲ ਕਹਿ ਰਿਹਾ, ਤੁਹਾਡੇ ਚੈਨਲ ਦੇ ਮਾਧਿਅਮ ਦੇ ਨਾਲ ਗੱਲ ਕਹਿ ਰਿਹਾ ਕਿ ਅੱਜ ਤੋਂ ਬਾਅਦ ਜੇ ਇੱਥੇ ਕੋਈ ਵੀ ਬੱਚਾ ਨਹਾਉਂਦਾ ਹੈ ਤਾਂ ਉਹਦਾ ਜ਼ਿੰਮੇਵਾਰ ਸਿੱਧਾ ਸਿੱਧਾ ਪ੍ਰਸ਼ਾਸਨ ਹੋਏਗਾ। ਅਸੀਂ ਐਸਐਚਓ Talwara ਨੂੰ ਵੀ ਇਹ ਗੱਲ ਕਹਿਤੀ ਹੈ, ਅਸੀਂ ਨਾਇਬ ਤਹਿਸੀਲਦਾਰ ਨੂੰ ਵੀ ਕਹਿ ਦੇਣੀ, ਅਸੀਂ ਸਰਕਾਰ ਨੂੰ ਵੀ ਇਹ ਗੱਲ ਕਹਿ ਦੇਣੀ ਹੈ ਕਿ ਇਸ ਜਗ੍ਹਾ ਦੇ ਉੱਤੇ ਜਾਂ ਪੁਲਿਸ ਲੱਗੇ ਜਾਂ ਇੱਥੇ ਜਾਲਾ ਲੱਗੇ, ਜਿਹਦੇ ਨਾਲ ਮਾਵਾਂ ਦੇ ਪੁੱਤ ਜਿਹੜੇ ਆ ਉਹ ਮਰਨ ਤੋਂ ਬਚਾਏ ਜਾ ਸਕਣ।
ਸਾਥੀਆਂ ਦੇ ਨਾਲ ਇੱਥੇ ਕਰੀਬ ਤਿੰਨ ਕੁ ਵਜੇ ਨਹਾਉਣ ਆਇਆ ਸੀਗਾ ਤੇ ਪਾਣੀ ਡੂੰਘਾ ਹੋਣ ਕਾਰਨ ਇਹਦੀ ਇੱਥੇ ਨਹਿਰ 'ਚ ਡੁੱਬ ਗਿਆ। ਫਿਰ ਅੱਜ ਰੈਸਕਿਊ ਟੀਮ ਨੇ ਇਹਨੂੰ ਜਦੋਂ ਨਿਕਾਲਿਆ ਤੇ ਇਹਦੀ ਜਿਹੜੀ ਮ੍ਰਿਤਕ ਪਾਇਆ ਗਿਆ ਜੀ।
ਜੀ, ਕੀ ਲੱਗਦਾ ਪ੍ਰਸ਼ਾਸਨ ਵੱਡੇ ਵੱਡੇ ਦਾਅਵੇ ਕਰਦਾ, ਇੱਥੇ ਕਈ ਵੇਲੇ ਵੀ ਮੌਤਾਂ ਹੋ ਚੁੱਕੀਆਂ ਨੇ, ਕੋਈ ਵੀ ਬੰਦੋਬਸਤ ਪਰ- ਪ੍ਰਸ਼ਾਸਨ ਦਾ ਕੋਈ ਮੁਲਾਜ਼ਮ ਤੱਕ ਨਹੀਂ ਇੱਥੇ ਆਉਂਦਾ। ਜਦੋਂ ਹਾਦਸਾ ਹੁੰਦਾ ਉਸ ਦਿਨ ਯਾਦ ਆਉਂਦੀ ਹੈ ਪੁਲਿਸ ਨੂੰ, ਲੋਕ ਕਹਿੰਦੇ ਕਿ ਉਸ ਤੋਂ ਪਹਿਲੇ ਕੋਈ ਨਹੀਂ ਪੁੱਛਦਾ।
ਇਹ ਜਿਹੜਾ ਬ੍ਰਿਜ ਹੈ, ਇਹ ਜਿੱਥੇ ਹਾਦਸਾ ਹੋਇਆ ਹੈ, ਇਹ ਬ੍ਰਿਜ ਆਰਡੀ ਅਠਾਸੀ ਸੌ ਅੱਸੀ ਹੈ। ਇਹ ਜਿਹੜਾ ਹਰ ਰੋਜ਼ ਵਿਵਾਦਾਂ ਦੇ ਵਿੱਚ ਘਿਰਿਆ ਰਹਿੰਦਾ ਹੈ, ਫਿਰ ਵੀ ਪ੍ਰਸ਼ਾਸਨ ਕੋਈ ਆਪਣੀ ਜ਼ਿੰਮੇਵਾਰੀ ਨਹੀਂ ਸਮਝਦਾ ਵੀ ਇੱਥੇ ਅਸੀਂ ਆਈਏ ਔਰ ਇੱਥੇ ਜਿਹੜੇ ਨੌਜਵਾਨ ਨਹਾਉਂਦੇ ਆ ਉਹਨਾਂ ਨੂੰ ਰੋਕੀਏ ਅਤੇ ਜੇ ਕੋਈ ਨਹੀਂ ਰੁਕਦਾ ਤੇ ਉਹਨਾਂ ਤੇ ਸਖਤ ਕਾਰਵਾਈ ਜਿਹੜੀ ਕਰੀਏ।
ਪਰ ਪ੍ਰਸ਼ਾਸਨ ਦਾਅਵੇ ਵੱਡੇ ਵੱਡੇ ਕਰਦਾ ਕਿ ਅਸੀਂ ਰੋਕ ਰਹੇ ਹਾਂ ਜੀ ਨੌਜਵਾਨਾਂ ਨੂੰ, ਪਰ ਮੈਂ ਤੁਸੀਂ ਇੱਥੋਂ ਚੱਲ ਪਈ ਤਲਵਾੜੇ ਤੋਂ ਸ਼ੁਰੂ ਹੁੰਦੀ ਕੰਢੀ ਨਹਿਰ ਜਾਂ ਵੱਡੀ ਨਹਿਰ।
ਇਹ ਜਿਸ ਜਗ੍ਹਾ 'ਚ ਇਹ ਮੁੰਡੇ ਦਾ ਅੱਜ ਹਾਦਸਾ ਹੋਇਆ ਡੁੱਬਣ ਦੇ ਨਾਲ, ਇੱਥੇ ਇਹਦੀ ਪਰਲੀ ਸਾਈਡ ਮੈਂ ਦੇਖਿਆ ਗਲਾਸ ਪਏ ਹੈ, ਡਰਿੰਕ ਵਗੈਰਾ ਵੀ ਜਿਹੜੇ ਨੌਜਵਾਨ ਹੈ ਇੱਥੇ ਆ ਕੇ ਨਸ਼ੇ ਦਾ ਸੇਵਨ ਕਰਦੇ ਆ ਔਰ ਨਸ਼ੇ ਦਾ ਸੇਵਨ ਕਰਕੇ ਜਿਹੜਾ ਨਹਿਰ ਦੇ ਵਿੱਚ ਉਹ ਨਹਾਉਂਦੇ ਆ ਜੀ।
ਹੂੰ।
ਤੇ ਪ੍ਰਸ਼ਾਸਨ ਜਿਹੜਾ ਭਗਵੰਤ ਮਾਨ ਵੱਡੇ ਵੱਡੇ ਦਾਅਵੇ ਕਰਦਾ ਕਿ ਅਸੀਂ ਨਸ਼ੇ ਨੂੰ ਜਿਹੜੀ ਨੱਥ ਪਾ ਰਹੇ ਹਾਂ, ਪਰ ਪ੍ਰਸ਼ਾਸਨ ਕਿਤੇ ਨਾ ਕਿਤੇ ਉਹ ਫੇਲ ਹੈ। ਸਾਰੇ ਜਿਹੜਾ ਇੱਕ ਇਹ ਦਿਖਾਵਾ ਕੀਤਾ ਜਾ ਰਿਹਾ news.